ਅੱਜ ਦੇ ਗਏ ਨੇ ਇਸ ਕੁਸ਼ਤੀ ਦੰਗਲ ਦੀ ਜਿਹੜੀ।
ਬਹੁਤ ਬਹੁਤ ਧੰਨਵਾਦ ਜੈ ਕਿਸ਼ਨ ਸਿੰਘ ਰੋੜੀ ਦਾ, ਜਿਹਦਾ ਜੋ ਕਿਹਾ।
ਨੀ ਤੈਨੂੰ ਕੌਣ ਬਚਾਉਂਦਾ ਦਿੱਲੀਏ ਜੇ ਸਰਦਾਰ ਨਾ ਹੁੰਦੇ? ਉਹ ਕਿਹਦੀ ਜਿਹੜਾ ਦੰਗਲ ਦਾ ਲਾਈਵ ਨਜ਼ਾਰਾ ਤੱਕਦਾ, ਬਹੁਤ ਬਹੁਤ ਧੰਨਵਾਦ ਹੈ। ਪੰਜਾਬੀ ਬੋਲਾਂ ਦੇ ਵੱਡੇ ਮਾਣ ਸਨਮਾਨ ਪੁੱਜਦੇ ਕਰਦਾ।
ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਇਲਾਕੇ ਦਾ ਇਤਿਹਾਸਕ ਪਿੰਡ ਕੁਕੜਾਂ, ਜਿਹਦੇ ਕਿ ਪਿੰਡ ਦੀ ਛਿੰਝ ਜਿਹੜੀ ਆ ਪੂਰੇ ਦੁਆਬੇ ਦੇ ਵਿੱਚ ਮਸ਼ਹੂਰ ਆ। ਔਰ ਮੈਂ ਦੇਖ ਰਿਹਾ ਕਿ ਜਿਹੜੇ ਭਲਵਾਨ ਨੇ ਬਹੁਤ ਦੂਰੋਂ ਦੁਰਾਡਿਓਂ ਵੀ ਆਪਣੇ ਜ਼ੋਰ ਦਾ ਪ੍ਰਦਰਸ਼ਨ ਕਰਨ ਦੇ ਲਈ ਅੱਜ ਛਿੰਝ ਦੇ ਇਸ ਮੈਦਾਨ ਦੇ ਵਿੱਚ ਹਾਜ਼ਰ ਨੇ। ਮੇਰੇ ਤੋਂ ਪਹਿਲਾਂ ਮੇਰੇ ਬਹੁਤ ਸਤਿਕਾਰਯੋਗ ਭੈਣ ਜੀ ਕਮਲਜੀਤ ਕੌਰ ਜੀ ਆਪਣੀ ਸਾਰੀ ਗੱਲ ਰੱਖ ਕੇ ਗਏ ਆ। ਔਰ ਮੈਂ ਦੇਖ ਰਿਹਾ ਕਿ ਸਟੇਜ ਦੇ ਉੱਤੇ ਭਾਵੇਂ ਗੱਜਰ ਤੋਂ ਆ, ਭਾਵੇਂ ਲਸਾੜੇ ਤੋਂ ਆ, ਭਾਵੇਂ ਭਾਤਪੁਰ ਤੋਂ ਆ, ਜੱਸੋਵਾਲ ਤੋਂ, ਇਬਰਾਹਿਮਪੁਰ ਤੋਂ, ਪਿੱਪਲੀਵਾਲ ਤੋਂ, ਵੱਖ-ਵੱਖ ਪਿੰਡਾਂ ਤੋਂ ਬਹੁਤ ਸਤਿਕਾਰਯੋਗ ਸ਼ਖਸੀਅਤਾਂ ਜਿਹੜੀਆਂ ਨੇ ਉਹ ਸਟੇਜ ਤੇ ਬਿਰਾਜਮਾਨ ਨੇ ਔਰ ਪੰਡਾਲ ਦੇ ਵਿੱਚ ਵੀ ਸੁਸ਼ੋਭਿਤ ਨੇ। ਮੈਂ ਸਮਝਦਾ ਕਿ ਅੱਜ ਜੋ ਸਾਡੇ ਬਜ਼ੁਰਗਾਂ ਨੇ ਰੀਤ ਚਲਾਈ ਹੈ, ਖਾਸ ਕਰਕੇ ਛਿੰਝਾਂ ਦੀ, ਕੁਸ਼ਤੀਆਂ ਦੀ ਜਿਹੜੀ ਮੈਂ ਗੱਲ ਕਰਦਾ, ਇਹ ਸਾਡੇ ਸਮਾਜ ਨੂੰ ਨਸ਼ਿਆਂ ਤੋਂ ਦੂਰ ਕਰਨ ਦੇ ਲਈ ਔਰ ਇੱਕ ਤੰਦਰੁਸਤ ਨਾਗਰਿਕ ਜਿਹੜਾ ਆ ਸਮਾਜ ਦੇ ਵਿੱਚ ਦੇਣ ਲਈ ਬਹੁਤ ਵੱਡਾ ਉਪਰਾਲਾ ਆ। ਤੇ ਅੱਜ ਜਿੱਥੇ ਕੁੱਕੜਾਂ ਦੀ ਛਿੰਝ ਜਿਹੜੀ ਪੂਰੇ ਇਲਾਕੇ ਦੇ ਵਿੱਚ ਮਸ਼ਹੂਰ ਹੈ, ਉੱਥੇ ਹੀ ਵੱਖ-ਵੱਖ ਦੇਸ਼ਾਂ ਦੇ ਵਿੱਚ ਵੀ ਜਿਹੜੇ ਸਾਡੇ ਪਿੰਡ ਦੇ ਸਾਥੀ ਨੇ, NRI ਵੀਰ ਨੇ, ਮੇਰਾ ਵੀਰ ਸਰਦਾਰ ਅਜੀਤ ਸਿੰਘ ਲਾਡੀ ਸਾਹਿਬ, ਉਹਨਾਂ ਨਾਲ ਵੀ ਗੱਲ ਹੋਈ ਕਿ ਜਿਹੜੀ ਕੁੱਕੜਾਂ ਦੀ ਛਿੰਝ ਆ, ਇਹਨੂੰ ਬਹੁਤ ਦੂਰ ਦੁਰਾਡਿਓਂ ਸੰਗਤ ਜਿਹੜੀ ਦੇਖਣ ਆਉਂਦੀ ਹੈ, ਬੜੀ ਭਾਰੀ ਛਿੰਝ ਕਿਹਾ ਜਾਂਦਾ ਹੈ। ਔਰ ਇਹਦੇ ਨਾਲ ਨਾਲ ਮੈਨੂੰ ਇਹ ਵੀ ਦੱਸਣ ਵਿੱਚ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ, ਉਹਨਾਂ ਨੇ ਪੰਜਾਬ ਦੇ ਵਿੱਚ ਬੱਚਿਆਂ ਨੂੰ ਖੇਡਾਂ ਦੇ ਵਿੱਚ ਅੱਗੇ ਲੈ ਕੇ ਜਾਣ ਦੇ ਵਿੱਚ ਪਿਛਲੇ 2 ਸਾਲਾਂ ਦੇ ਵਿੱਚ ਕੋਈ ਕਸਰ ਬਾਕੀ ਨਹੀਂ ਰੱਖੀ। ਖੇਡਾਂ ਵਤਨ ਪੰਜਾਬ ਦੀਆਂ ਚਲਾਈਆਂ 1 ਤੇ 2, ਉਹਦੇ ਬਾਅਦ ਏਸ਼ੀਆ ਦੇ ਗੇਮਾਂ ਦੇ ਵਿੱਚ ਸਾਡੇ ਬੱਚਿਆਂ ਨੇ ਬੜਾ ਕਮਾਲ ਦਾ ਜਿਹੜਾ ਪ੍ਰਦਰਸ਼ਨ ਕਰਕੇ ਆਏ ਆ। ਉਹਦੇ ਵਿੱਚ ਵੀ ਜਿੱਤੇ ਹੋਏ ਖਿਡਾਰੀਆਂ ਨੂੰ ਇਨਾਮ ਤਾਂ ਦੇਣਾ ਹੀ ਹੁੰਦਾ ਹੈ, ਪਰ ਉਹਨਾਂ ਖਿਡਾਰੀਆਂ ਨੂੰ ਤਿਆਰੀ ਕਰਨ ਦੇ ਲਈ 10-10 ਲੱਖ, 15-15 ਲੱਖ ਰੁਪਇਆ ਪਹਿਲਾਂ ਉਹਨਾਂ ਬੱਚਿਆਂ ਨੂੰ, ਖਿਡਾਰੀਆਂ ਨੂੰ ਜਿਹੜਾ ਆ ਇਨਾਮ ਦਿੱਤੇ, ਤਿਆਰੀ ਕਰਨ ਦੇ ਲਈ ਕੋਈ ਖੇਡਾਂ ਦੇ ਵਿੱਚ ਆਪਣਾ ਪ੍ਰਦਰਸ਼ਨ ਕਰ ਸਕਣ। ਉਹਦੇ ਨਾਲ ਅਸੀਂ ਦੇਖਿਆ ਕਿ ਅੱਜ ਓਲੰਪਿਕ ਦੇ ਵਿੱਚ ਵੀ ਸਾਡੇ ਦੇਸ਼ ਦੇ ਵਿੱਚ ਹਾਕੀ ਨੇ ਬਹੁਤ ਵਧੀਆ ਪਰਫਾਰਮੈਂਸ ਦਿੱਤੀ ਹੈ। ਜ਼ਿਆਦਾ ਖਿਡਾਰੀ ਸਾਡੇ ਪੰਜਾਬ ਦੇ ਨੇ। ਪੰਜਾਬ ਸਾਡਾ ਜਿੱਥੇ ਗੁਰੂਆਂ ਪੀਰਾਂ ਦੀ ਧਰਤੀ, ਜਿੱਥੇ ਯੋਧਿਆਂ ਦੀ ਧਰਤੀ, ਜਿੱਥੇ ਸੂਰਬੀਰਾਂ ਦੀ ਧਰਤੀ, ਉੱਥੇ ਪੰਜਾਬ ਦਾ ਝੰਡਾ ਜਿੱਥੇ ਵੀ ਅੱਗੇ ਪੰਜਾਬੀਆਂ ਲਹਿਰਾਇਆ, ਉਹ ਬੜੇ ਕਾਮਯਾਬ ਹੋਏ ਨੇ। ਅੱਜ ਫਿਰ ਮੈਂ ਆਪਣੀ ਉਸ ਦੇਸ਼ ਦੀ ਬੇਟੀ ਫੋਗਟ ਨੂੰ ਸਲਾਮ ਕਰਦਾ, ਜਿਹਨੇ ਤਾਨਾਸ਼ਾਹੀ ਦੇ ਖਿਲਾਫ ਦੇਸ਼ ਦੇ ਵਿੱਚ ਜਾ ਕੇ ਜਿੱਥੇ ਲੜਾਈ ਲੜੀ, ਉੱਥੇ ਓਲੰਪਿਕ ਵਰਗੀ ਜਾ ਕੇ ਦੇਸ਼ ਦੇ ਵਿੱਚ ਕਿੰਨੀ ਮਿਹਨਤ ਦੇ ਨਾਲ ਜਿਹੜੀ ਸਾਡੀ ਬੇਟੀ ਉਹ ਹਰਿਆਣੇ ਦੀ ਅੱਜ ਖੇਡ ਕੇ ਆਈ ਆ। ਭਾਵੇਂ 100 ਗ੍ਰਾਮ ਭਾਰ ਵਧਣ ਕਾਰਨ ਉਹਨੂੰ ਉੱਥੋਂ ਡਿਸਕੁਆਲੀਫਾਈ ਹੋਣਾ ਪਿਆ, ਪਰ ਮੈਂ ਸਮਝਦਾ ਕਿ ਸਾਡੇ ਆਮ ਘਰਾਂ ਦੇ ਵਿੱਚੋਂ ਉੱਠ ਕੇ ਉੱਥੇ ਤੱਕ ਪਹੁੰਚਣਾ ਬਹੁਤ ਵੱਡੀ ਗੱਲ ਹੈ, ਬਹੁਤ ਮਾਣ ਵਾਲੀ ਗੱਲ ਹੈ। ਮੈਂ ਸਮਝਦਾ ਇਹ ਸ਼ੇਰ ਉਹਨਾਂ ਲਈ ਹੈ ਕਿ ਬੇਹਿੰਮਤੇ ਹੁੰਦੇ ਨੇ ਉਹ ਲੋਕ ਜੋ ਸ਼ਿਕਵਾ ਕਰਨ ਮੁਕੱਦਰਾਂ ਦੇ, ਤੇ ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦੇ, ਸੀਨਾ ਪਾੜ ਕੇ ਪੱਥਰਾਂ ਦੇ। ਜਿਹਦੇ ਮਨ ਦੇ ਵਿੱਚ ਕੁਝ ਕਰਨ ਦਾ ਜਜ਼ਬਾ ਹੋਵੇ, ਜਿਹਦੇ ਮਨ ਦੇ ਵਿੱਚ ਕੁਝ ਕਰ ਗੁਜ਼ਰਨ ਦੀ ਇੱਛਾ ਹੋਵੇ, ਉਹ ਕਦੇ ਵੀ ਅੱਗੇ ਪਿੱਛੇ ਨਹੀਂ ਦੇਖਦਾ। ਅੱਜ ਸਰਕਾਰ ਜਿਹੜੀ ਹੈ ਖਾਸ ਕਰਕੇ ਖਿਡਾਰੀਆਂ ਦੇ ਬਿਲਕੁਲ ਨਾਲ ਹੈ। ਨਰਸਰੀਆਂ ਜਿਹੜੀਆਂ ਬੱਚਿਆਂ ਦੀਆਂ, ਜਿੰਮ ਦੀਆਂ ਜਿਹੜੀਆਂ ਨੇ ਜਾਂ ਹੋਰ ਖੇਡਾਂ ਦੀਆਂ ਜਿਹੜੀਆਂ ਖੋਲੀਆਂ ਜਾ ਰਹੀਆਂ, ਜਿੱਥੇ ਫੁੱਟਬਾਲ ਦੀ ਨਰਸਰੀ, ਅਸੀਂ ਫੁੱਟਬਾਲ ਦੀ ਜਿਹੜੀ ਅਕੈਡਮੀ ਹੈ ਮਜਾਰਾ ਡੀਂਗਰੀਆਂ ਹੁਣੇ ਲੈ ਕੇ ਆਏ ਆ, ਕਿਉਂਕਿ ਇਹ ਸਾਰੇ ਖੇਡ ਪ੍ਰੇਮੀ ਇਕੱਠੇ ਹੋਏ ਆ। ਮੈਂ ਸਾਰਿਆਂ ਨੂੰ ਬੇਨਤੀ ਕਰਨੀ ਹੈ ਕਿ ਜਿੱਥੇ ਵੀ ਖੇਡਾਂ ਲਈ ਖਾਸ ਕਰਕੇ ਤੁਸੀਂ ਮੇਰਾ ਜੋ ਵੀ ਹੁਕਮ ਕਿਤੇ ਲਾਓਗੇ, ਮੈਨੂੰ ਸਿਰ ਮੱਥੇ ਹੈ। ਪਿੰਡ ਕੁੱਕੜਾਂ ਦੇ ਵਿੱਚ ਲਗਭਗ 2 ਸਾਲ ਸਰਕਾਰ ਬਣੀ ਨੂੰ ਹੋਈ ਹੈ ਔਰ 2 ਕਰੋੜ ਰੁਪਏ ਦੇ ਕਰੀਬ ਜਿਹੜੇ ਹੈ ਕੰਮ ਪਿੰਡ ਦੇ ਵਿੱਚ ਕਰਵਾ ਚੁੱਕੇ ਆ, ਜਿਹਦੇ ਵਿੱਚ 65 ਲੱਖ ਦੇ ਵਿੱਚ ਟਿਊਬਵੈੱਲ ਹੈ, 40 ਲੱਖ ਰੁਪਏ ਦਾ ਜਿਹੜਾ ਪੰਚਾਇਤ ਘਰ ਹੈ, 25 ਲੱਖ ਰੁਪਏ ਦਾ ਜਿਹੜਾ ਅੰਮ੍ਰਿਤ ਸਰੋਵਰ ਹੈ। ਇਹਦੇ ਨਾਲ ਜਿਹੜੇ ਨਹਿਰ ਦਾ ਕੰਮ ਸੀ ਉਹ ਵੀ ਲਗਭਗ ਜਿਹੜਾ ਆ ਸਿਰੇ ਚੜ੍ਹਦਾ ਦਿਖ ਰਿਹਾ।
ਇੱਕ ਜਿਹੜੀ ਏਰੀਏ ਦੀ ਮੈਨੂੰ ਲੱਗਦਾ ਦਿੱਕਤ ਹੈ, ਜਦੋਂ ਹੁਣ ਬਾਰਿਸ਼ਾਂ ਆਉਂਦੀਆਂ, ਉਹਦੇ ਨਾਲ ਜਿਹੜਾ ਜਿਵੇਂ ਗੱਜਰ ਤੋਂ ਵੀ ਬੈਠੇ ਸਰਪੰਚ ਸਾਹਿਬ, ਉੱਥੇ ਸਾਈਫਨ ਦੀ ਦਿੱਕਤ ਹੈ ਜਾਂ ਹੋਰ ਜਿਹੜਾ ਕੋਈ ਖੇਤਾਂ ਦਾ ਪਾਣੀ ਪਿੰਡਾਂ ਦੇ ਵਿੱਚ ਆਉਂਦਾ ਹੈ, ਮੇਰੀ ਕੋਸ਼ਿਸ਼ ਹੋਊਗੀ ਕਿ ਉਹਨੂੰ ਵੀ ਅਸੀਂ ਜਿਹੜਾ ਜਲਦੀ ਹੱਲ ਕਰ ਸਕੀਏ। ਔਰ ਜਿਹੜੀ ਸੜਕ ਦੀ ਮੇਰੀ ਹੁਕਮ ਲਾਇਆ, ਜਿਵੇਂ ਸੈਲੇ ਤੋਂ ਮੋਰਾਵਾਲੀ ਨੂੰ 18 ਫੁੱਟੀ ਸੜਕ ਗਈ ਹੈ, ਜਿੱਥੇ ਸੈਂਟਰ ਲਾਈਨ ਲੱਗੀ ਹੈ, ਐਜ ਲਾਈਨ ਲੱਗੀ ਹੈ, ਕੈਟ ਆਈ ਲੱਗੀ ਹੈ, ਇੱਦਾਂ ਦੀ ਸੜਕ ਇੱਥੇ ਵੀ ਬਣਾ ਕੇ ਦੇਵਾਂਗੇ। ਮੇਰੀ ਗਾਰੰਟੀ, ਮੇਰੀ ਜ਼ਿੰਮੇਵਾਰੀ ਹੈ। ਔਰ ਖਾਸ ਕਰਕੇ ਕਿਉਂਕਿ ਹੁਣ ਪੰਚਾਇਤੀ ਇਲੈਕਸ਼ਨ ਵੀ ਅੱਗੇ ਆਉਣੇ ਆ, ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਨੀ ਹੈ ਕਿ ਇਸ ਵਾਰ ਸਰਪੰਚ ਜਿਹੜਾ ਪਿੰਡ ਦੇ ਵਿੱਚ ਅਸੀਂ ਨਾ ਕਾਂਗਰਸ ਦਾ ਬਣਾਉਣਾ ਹੈ, ਨਾ ਅਕਾਲੀ ਦਲ ਦਾ ਬਣਾਉਣਾ ਹੈ, ਨਾ ਬਸਪਾ ਦਾ ਬਣਾਉਣਾ ਹੈ ਤੇ ਨਾ ਹੀ ਝਾੜੂ ਵਾਲਿਆਂ ਦਾ ਬਣਾਉਣਾ ਹੈ। ਇਸ ਵਾਰ ਸਰਪੰਚ ਅਸੀਂ ਪਿੰਡ ਦਾ ਸਰਬਸੰਮਤੀ ਨਾਲ ਪਿੰਡ ਦਾ ਬਣਾਉਣਾ ਹੈ, ਜਿਹਦੀ ਕੋਈ ਪਾਰਟੀ ਨਾ ਹੋਵੇ, ਜਿਹੜਾ ਪਿੰਡ ਦੀ ਤਰੱਕੀ ਨੂੰ ਲੈ ਕੇ, ਪਿੰਡ ਦੇ ਇਲਾਕੇ ਨੂੰ ਅੱਗੇ ਲੈ ਕੇ, ਪਾਰਟੀਬਾਜ਼ੀ ਦੇ ਉੱਪਰ ਉੱਠ ਕੇ ਜਿਹੜਾ ਉਹ ਕੰਮ ਕਰੇ। ਜਿਹੜਾ ਪਿੰਡ ਸਰਬਸੰਮਤੀ ਕਰੂਗਾ, ਅੱਜ ਮੈਂ ਤੁਹਾਨੂੰ ਭਾਈ ਐਲਾਨ ਕਰਦਾ ਕਿ 5 ਲੱਖ ਰੁਪਈਆ ਮੁੱਖ ਮੰਤਰੀ ਸਾਹਿਬ ਨੇ ਕਿਹਾ ਹੈ ਔਰ 5 ਲੱਖ ਰੁਪਈਆ ਉਸ ਪਿੰਡ ਨੂੰ ਮੈਂ ਆਪਣੇ ਕੋਲੋਂ ਵਿਵੇਕੀ ਗ੍ਰਾਂਟ ਸਪੈਸ਼ਲ ਦੇਵਾਂਗੇ, 10 ਲੱਖ ਰੁਪਈਆ। ਔਰ ਪਿੰਡ ਕੁੱਕੜਾਂ ਨੂੰ ਮੇਰੀ ਬੇਨਤੀ ਹੈ, ਜੇਕਰ ਕੁੱਕੜਾਂ ਵਾਲੇ ਸਰਬਸੰਮਤੀ ਕਰਦੇ, ਜਿਹਤੇ ਮਰਜ਼ੀ ਕਰੋ, ਮੈਂ ਨਹੀਂ ਕਹਿੰਦਾ ਵੀ ਜੁਝਾਰ ਤੇ, ਜਿਹਨੂੰ ਤੁਸੀਂ ਪਿੰਡ ਦਾ ਸਰਪੰਚ ਬਣਾਉਣਾ ਸਰਬਸੰਮਤੀ ਨਾਲ ਬਣਾਓ। 50 ਲੱਖ ਰੁਪਈਆ ਮੈਂ ਪਿੰਡ ਕੁੱਕੜਾਂ ਨੂੰ ਸਪੈਸ਼ਲ ਦਊਂਗਾ ਤੇ ਮੇਰੀ ਤੁਹਾਡੇ ਨਾਲ ਜ਼ੁਬਾਨ ਹੈ। ਇਹਨਾਂ ਸ਼ਬਦਾਂ ਨਾਲ ਆਪ ਸਭ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਓ ਤਾੜੀਆਂ ਲਾ ਦਿਓ ਸਾਡੇ ਡਿਪਟੀ ਸਪੀਕਰ ਜੈਕਿਸ਼ਨ ਰੋੜੀ ਵਾਲੇ ਜੀ, ਵਿਧਾਇਕ ਸਾਹਿਬ, ਬਹੁਤ ਬਹੁਤ ਧੰਨਵਾਦ। ਲਓ ਦਰ ਚੱਲਦੀ ਹੋਈ ਕੁਸ਼ਤੀ ਮੈਦਾਨ ਦੇ ਵਿੱਚ ਇਹਨਾਂ ਨੌਜਵਾਨਾਂ ਦੇ ਦਰਮਿਆਨ, ਵਾਕਿਆ ਸਿਰੇ ਦਾ ਯੁੱਧ ਜਿਹੜਾ ਮੈਦਾਨ ਦੇ ਵਿੱਚ ਹੁੰਦਾ ਇਹਨਾਂ ਨੌਜਵਾਨਾਂ ਦੇ ਦਰਮਿਆਨ। ਕਹਿੰਦਾ ਬਹੁਤੀ ਅੜਦੀ ਹੈ ਤੇਰੀ ਜੇ ਗਰਾਰੀ ਸੋਹਣਿਆ, ਹਰ ਮਸਲੇ ਦਾ ਹੱਲ ਸ਼ੇਰਾ ਜਾਰੀ ਸੋਹਣਿਆ, ਕਿ ਕੰਮ ਜਿਹੜੇ ਅਸੀਂ ਕਰੇ ਉਹ ਤੇਰੀ ਸੋਚ ਤੋਂ ਹੈ ਪਰੇ, ਕਿ ਝੰਡੇ ਦਮ ਪੱਲ, ਕਿ ਅਸੀਂ ਬਹੁਤਿਆਂ ਦੇ ਵਹਿਮ ਯਾਰਾ ਕੱਢੇ ਹੋਏ ਐ, ਕਿ ਹਰ ਮਸਲੇ ਦਾ ਹੱਲ ਕਰ ਦਈਓ ਸੇ ਪਲ, ਕਿ ਅਸੀਂ ਬਹੁਤਿਆਂ ਦੇ ਵਹਿਮ ਯਾਰਾ ਕੱਢੇ ਹੋਏ ਐ।
ਤੇ ਪੂਰੇ ਕੱਟੇ ਹੋਏ ਆ, ਉਹ ਨਾਮ ਚੇਤੇ ਰੱਖੀ ਸ਼ਰਦਈਆ।
ਵਾਹ ਜੀ ਵਾਹ, ਨਹੀਂ ਹੋ ਰੀਸ। ਸਾਡਾ ਭਰਾ ਜਿਹੜਾ ਦੰਗਲ ਦਾ ਲਾਈਵ ਨਜ਼ਾਰਾ ਤੱਕਦਾ, ਬਹੁਤ ਬਹੁਤ ਧੰਨਵਾਦ ਹੈ। ਪੰਜਾਬੀ ਬੋਲਣ ਵਾਲੇ ਵੱਡੇ ਮਾਨ ਸਨਮਾਨ ਬੋਲਦੇ ਕਰਦਾ ਸਰ। ਵਾਹ ਜੀ ਵਾਹ, ਉਧਰ ਆਕਾਸ਼ਦੀਪ ਨਿਊਜ਼ੀਲੈਂਡ।
ਚੱਲਦੀ ਹੋਈ ਕੁਸ਼ਤੀ ਮੈਦਾਨ ਦੇ ਵਿੱਚ। ਵਾਹ ਜੀ ਵਾਹ। ਲਓ, ਚੱਲਦਾ ਹੈ ਯੁੱਧ ਮੈਦਾਨ ਦੇ ਵਿੱਚ ਇਹਨਾਂ ਨੌਜਵਾਨਾਂ ਦੇ ਦਰਮਿਆਨ। ਵੇਖਾਂਗੇ ਕੌਣ ਜਿੱਤਦਾ, ਕੌਣ ਹਾਰਦਾ, ਬਾਤਾਂ ਸਮੇਂ ਦੀਆਂ ਹੋਣਗੀਆਂ। ਕਹਿੰਦਾ ਬੋਲਦੀ ਟਟੀਹਰੀ ਜਦੋਂ ਚੌਥੇ ਪਹਿਰ ਨੂੰ, ਉਦੋਂ ਮੱਲ ਉੱਠ ਲਾਉਂਦੇ ਨੇ ਰੁਮਾਲੀਆਂ। ਕਿ ਸੂਈ ਦੇ ਨੱਕੇ ਚੋਂ ਸੋਨੀ ਪੈਂਦਾ ਲੰਘਣਾ, ਉਂਝ ਕਰਨੀਆਂ ਗੱਲਾਂ ਨੇ ਸੁਖਾਲੀਆਂ। ਕਿ ਇੱਕੋ ਦਿਨ ਜਾਂਦਾ ਨਹੀਂ ਸਟਾਰ ਬਣਿਆ, ਉਹ ਰੋੜਾਂ ਰੋੜਾਂ ਲਾ ਕੇ ਮਹਿਲ ਜਾਂਦੇ ਨੇ ਚਿਣੇ। ਕਹਿੰਦਾ ਇੱਕੋ ਹੀ ਸੀਜ਼ਨ ਜੇ ਚੱਜ ਨਾਲ ਲੱਗ ਜੇ, ਪਹਿਲੀ ਜੋੜ ਵਾਲਿਆਂ ਦੇ ਨੋਟ ਜਾਂਦੇ ਨੀ ਗਿਣੇ। ਉਹ ਇੱਕੋ ਹੀ ਸੀਜ਼ਨ ਜੇ ਚੱਜ ਨਾਲ ਲੱਗ ਜੇ, ਪਹਿਲੀ ਜੋੜ ਵਾਲਿਆਂ ਤੋਂ ਨੋਟ ਜਾਂਦੇ ਨੀ ਗਿਣੇ। ਲਓ, ਉਧਰ ਸੰਜੇ ਪਹਿਲਵਾਨ ਹਰਿਆਣੇ ਦੀ ਧਰਤੀ, ਅਖਾੜਾ ਰਾਹੀਏਵਾਲ ਵਾਲਾ ਏ, ਤੇ ਨਾਲ ਆ ਸਿੱਖ ਸਰਦਾਰ ਜਿਹਨੂੰ ਦੁਨੀਆ Jassa patti ਕਹਿੰਦੀ ਐ। ਇੱਕ ਵਾਰ ਸਿੰਘਾਂ ਲਈ ਜ਼ੋਰਦਾਰ ਤਾੜੀਆਂ ਲਾ ਦਿਓ ਨਾ ਸ਼ਹੀਦਾਂ ਲਈ। ਵਾਹ ਜੀ ਵਾਹ, ਨਹੀਂ ਉਹ ਰੀਸਾਂ। ਕਹਿੰਦਾ ਨਾ ਗੋਰਿਆਂ ਨੇ ਭੱਜਣਾ ਸੀ, ਨਾ ਰਾਜ ਮੁਗਲਾਂ ਨੇ ਛੱਡਣਾ ਸੀ। ਉਹ ਮੱਸੇ ਰੰਗੜ ਵਰਗਿਆਂ ਤੇ ਜੇ ਕੀਤੇ ਸਿੰਘਾਂ ਨੇ ਵਾਰ ਨਾ ਹੁੰਦੇ, ਨੀ ਤੈਨੂੰ ਕੌਣ ਬਚਾਉਂਦਾ ਦਿੱਲੀਏ, ਜੇ ਸਰਦਾਰ ਨਾ ਹੁੰਦੇ, ਜੇ ਸਰਦਾਰ ਨਾ ਹੁੰਦੇ। ਅੱਜ ਵੀ ਗੁਲਾਮ ਰਹਿਣਾ ਸੀ ਤੇ ਤੈਨੂੰ ਦੁੱਖ ਪੈਣਾ ਸਹਿਣਾ ਸੀ। ਉਹ ਭਗਤ ਸਿੰਘ ਵਰਗੇ ਫਾਂਸੀ ਤੇ ਚੜ੍ਹੇ ਯਾਰ ਨਾ ਹੁੰਦੇ। ਤਾੜੀ ਖਹਿਣੀ ਸੀ, ਕਿਹਨੇ ਧਰਤ ਲੰਡਨ ਦੀ ਹਿਲਾਉਣੀ ਸੀ? ਉਹ ਜੱਟ ਊਧਮ ਸਿੰਘ ਵਰਗੇ, ਉਹ ਕੀਤੀ ਸ਼ਹੀਦੀ ਆਜ਼ਾਦ ਨਾ ਹੁੰਦੇ, ਨੀ ਤੈਨੂੰ ਕੌਣ ਬਚਾਉਂਦਾ ਦਿੱਲੀਏ, ਜੇ ਸਰਦਾਰ ਨਾ ਹੁੰਦੇ। ਨੀ ਤੈਨੂੰ ਕੌਣ ਬਚਾਉਂਦਾ ਦਿੱਲੀਏ, ਜੇ ਸਰਦਾਰ ਨਾ ਹੁੰਦੇ। ਇੱਕ ਵਾਰ ਉਹਨਾਂ ਸ਼ਹੀਦਾਂ ਲਈ, ਉਹਨਾਂ ਸਿੰਘਾਂ ਲਈ ਜ਼ੋਰਦਾਰ ਤਾੜੀਆਂ ਲਾ ਦਿਓ। ਲਓ, ਚੱਲਦਾ ਹੈ ਯੁੱਧ ਮੈਦਾਨ ਦੇ ਵਿੱਚ, ਇਹਨਾਂ ਨੌਜਵਾਨਾਂ ਦੇ ਦਰਮਿਆਨ, ਇਹਨਾਂ ਗੱਭਰੂਆਂ ਦੇ ਦਰਮਿਆਨ। ਲਓ, ਉਧਰ ਕਮੇਟੀ ਕਹਿੰਦੀ ਹੈ ਵੀ ਕੁਸ਼ਤੀ ਜਿਹੜੀ ਆਰ ਪਾਰ ਦੀ ਲੈਣੀ, ਨੋਟ ਕਰਦੇ ਜਾਈਏ। ਲਓ, ਚੱਲਦਾ ਹੈ ਯੁੱਧ ਮੈਦਾਨ ਦੇ ਵਿੱਚ ਇਹਨਾਂ ਨੌਜਵਾਨਾਂ ਦੇ ਦਰਮਿਆਨ। ਕਹਿੰਦਾ ਕਿਸੇ ਨੂੰ ਕਰਦਾ ਵੇਖ ਤਰੱਕੀ, ਉਹ ਕਿਸੇ ਨੂੰ ਸਾੜਾ ਕਿਉਂ ਹੁੰਦਾ ਹੈ? ਜਿਹੜਾ ਮੂੰਹ ਤੇ ਚੰਗਾ ਹੁੰਦਾ ਹੈ, ਉਹ ਪਿੱਠ ਪਿੱਛੇ ਮਾੜਾ ਕਿਉਂ ਹੁੰਦਾ ਹੈ? ਉਹ ਪਹਿਲੋਂ ਜੋ ਫੁੱਲ ਦਿਸਦੇ, ਉਹ ਪਿੱਠ ਪਿੱਛੇ ਖਾਰ ਕਿਉਂ ਬਣਦੇ? ਜਿਨ੍ਹਾਂ ਨੇ ਦੁਸ਼ਮਣ ਬਣਨਾ ਹੁੰਦਾ, ਉਹ ਪਹਿਲੋਂ ਯਾਰ ਕਿਉਂ ਬਣਦੇ? ਉਹ ਜਿਨ੍ਹਾਂ ਨੇ ਦੁਸ਼ਮਣ ਬਣਨਾ ਹੁੰਦਾ, ਉਹ ਪਹਿਲੋਂ ਯਾਰ ਕਿਉਂ ਬਣਦੇ? ਲਓ, ਉਧਰ ਚੱਲਦਾ ਹੈ ਯੁੱਧ ਮੈਦਾਨ ਦੇ ਵਿੱਚ ਇਹਨਾਂ ਨੌਜਵਾਨਾਂ ਦੇ ਦਰਮਿਆਨ। ਕਹਿੰਦਾ ਤੜਕਾ ਮਿਰਚ ਮਸਾਲੇ ਦਾ ਲੱਗੇ ਜਿਹਨੂੰ, ਫੇਰ ਸਵਾਦ ਅੰਤਾਂ ਦਾ ਪਕਵਾਨ ਬਣਦਾ। ਲੋੜੋਂ ਵੱਧ ਕੇ ਜਦੋਂ ਜਜ਼ਬਾਤ ਜਾਗੇ, ਫਿਰ ਬੰਦੇ ਲਈ ਸਦਾ ਨੁਕਸਾਨ ਬਣਦਾ। ਉਹ ਜਿਹੜਾ ਗੁਰੂ ਦੀ ਹਰ ਇੱਕ ਗੱਲ ਮੰਨੇ, ਬੰਦਾ ਕਹਿੰਦੇ ਉਹ ਬਲਵਾਨ ਬਣਦਾ। ਸੋਨੂੰ ਮਿਹਨਤ ਮਿੱਟੀ ਨਾਲ ਜਿਹਨੂੰ ਮੋਹ ਪੈ ਜੇ, ਉਹ ਗਿਰਲਗੜ ਵਾਲਿਆ ਉਹ ਵੱਡਾ ਪਹਿਲਵਾਨ ਬਣਦਾ। ਉਹ ਸੋਨੂੰ ਮਿਹਨਤ ਮਿੱਟੀ ਨਾਲ ਜਿਹਨੂੰ ਮੋਹ ਪੈ ਜੇ, ਉਹ ਗਿਰਲਗੜ ਵਾਲਿਆ ਉਹ ਵੱਡਾ ਪਹਿਲਵਾਨ ਬਣਦਾ। ਲਓ, ਵੱਡੇ ਪਹਿਲਵਾਨਾਂ ਦਾ ਵੱਡਾ ਯੁੱਧ ਜਿਹੜਾ ਮੈਦਾਨ ਵਿੱਚ ਹੁੰਦਾ ਏ। ਵਾਹ ਤੇਰੇ ਜੱਸਿਆ।
ਹੋ ਗਿਆ, ਹੋ ਗਿਆ, ਕਰਤਾ ਬੰਦ ਮੈਂ। ਹੈਂ?
ਵਾਹ ਜੀ ਵਾਹ, ਬਹੁਤ ਬਹੁਤ ਧੰਨਵਾਦ ਕਾਸ਼ ਭਰਾ ਜਿਹੜੇ ਨਿਊਜ਼ੀਲੈਂਡ ਤੋਂ ਲਾਈਵ ਨਜ਼ਾਰਾ ਤੱਕਦਾ ਕੁਸ਼ਤੀ ਦੰਗਲ ਦਾ। ਉਧਰ ਤਾਰੀ ਭਾਜੀ ਆਸਟ੍ਰੇਲੀਆ, ਉਹ ਵੀ ਕਹਿੰਦੇ ਲਾਈਵ ਜੁੜਿਆ ਹੋਇਆ। ਇਸੇ ਤਰ੍ਹਾਂ ਸੁੱਖਾ ਭਰਾ ਸਾਡਾ ਆਸਟ੍ਰੇਲੀਆ, ਉਹ ਵੀ ਲਾਈਵ ਜੁੜਿਆ ਹੋਇਆ। ਬਹੁਤ ਬਹੁਤ ਧੰਨਵਾਦ ਹੈ। ਲਓ, ਚੱਲਦੀ ਹੋਈ ਕੁਸ਼ਤੀ ਮੈਦਾਨ ਦੇ ਵਿੱਚ ਇਹਨਾਂ ਨੌਜਵਾਨਾਂ ਦੇ ਦਰਮਿਆਨ ਵੇਖਾਂਗੇ ਕੌਣ ਜਿੱਤਦਾ, ਕੌਣ ਹਾਰਦਾ ਹੈ। ਆਹ ਉੱਪਰਲੇ ਪਾਸੇ ਪੱਟੀ ਐਕਸਪ੍ਰੈਸ ਕਹਿੰਦੇ ਇਸ ਮੱਲ ਨੂੰ, ਪੱਟੀ ਐਕਸਪ੍ਰੈਸ ਇਸ ਮੱਲ ਨੂੰ ਕਹਿੰਦੇ ਆ। ਬੱਲੇ ਤੇਰੇ ਨੌਜਵਾਨਾਂ, ਵਾਕਈ ਸਿਰੇ ਦਾ ਯੁੱਧ ਮੈਦਾਨ ਦੇ ਵਿੱਚ ਹੁੰਦਾ ਹੈ ਇਹਨਾਂ ਨੌਜਵਾਨਾਂ ਦੇ ਦਰਮਿਆਨ ਕਿ ਜਿਹਦੇ ਤੇ ਚੜ੍ਹੀ ਜਵਾਨੀ ਜੋਰਾਂ ਸ਼ੋਰਾਂ ਨਾਲ, ਮਾਣ ਕਰਨਾ ਉਹਦੀ ਸ਼ਾਨ ਹੈ ਯਾਰੋ। ਜਿਹੜਾ ਮਿੱਟੀ ਚਟਾਉਂਦਾ ਖਾੜਿਆਂ ਦੀ, ਕਹਿੰਦੇ Jassa patti ਉਹਦਾ ਨਾਮ ਹੈ ਯਾਰੋ। ਉਹ ਜਿਹੜਾ ਮਿੱਟੀ ਚਟਾਉਂਦਾ ਖਾੜਿਆਂ ਦੀ, ਕਹਿੰਦੇ Jassa patti
ਅੱਜ ਦੇ ਕਹਿੰਦੇ ਇਸ ਕੁਸ਼ਤੀ ਦੰਗਲ ਦੀ ਜਿਹੜੀ
ਲਓ, ਸਿਰੇ ਦਾ ਯੁੱਧ। ਭਾਈ ਸਾਊਂਡ ਵਾਲੇ ਭਰਾ ਨੂੰ ਬੇਨਤੀ, ਥੋੜ੍ਹੀ ਆਵਾਜ਼ ਜਿਹੜੀ ਖੋਲ੍ਹ ਦਿਓ ਜੀ, ਵੋਲਿਊਮ ਜਿਹੜੀ ਖੋਲ੍ਹ ਦਈਏ, ਬੇਨਤੀ ਹੈ। ਲਓ, ਦੀ ਝੰਡੀ ਦੀ ਕੁਸ਼ਤੀ ਹੋਈ, ਰਿੰਕੂ ਪਹਿਲਵਾਨ ਹਾਜੀਪੁਰ ਸਵਾਰ ਦੇ ਨਾਲ ਵਿਕਾਸ ਕਾਲਾ ਪਹਿਲਵਾਨ ਕੁਸ਼ਤੀ ਬਰਾਬਰ ਹੋਈ, ਉਧਰ Jassa patti ਜੇਤੂ ਹੋਇਆ ਹੈ। ਵਾਹ ਜੀ ਵਾਹ। ਲਓ, ਉਧਰ Jassa patti ਜੇਤੂ ਹੋਇਆ। ਬੱਲੇ ਤੇਰੇ ਨੌਜਵਾਨਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।